ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਸਾਨ ਬੁਣਤੀ ਚੈਨਲ 'ਤੇ। ਅੱਜ ਮੈਂ ਤੁਹਾਨੂੰ ਬਹੁਤ ਇੱਕ ਪਿਆਰੀ ਜੀ ਮਤਲਬ socks ਬਣਾ ਕੇ ਦਿਖਾਉਂਗੀ, ਜਰਾਬ ਜਿਹਨੂੰ ਕਹਿੰਦੇ ਆਪਾਂ, ਚਾਹੇ ਆਪਾਂ ਜੁੱਤੀ ਕਹਿ ਦਈਏ। ਦੇਖੀਏ, ਇਹ ਮੈਂ ਇੱਕ ਪੱਟੀ ਓ ਬਣਾਈ ਆ, ਬਸ ਸਿੱਧੀ ਸਿੱਧੀ ਪੱਟੀ ਬਣਾ ਲਈ ਇੱਦਾਂ ਦੀ ਉਹ। ਦੇਖੀਏ, ਇਹ ਜਿਹੜੀ ਪੱਟੀ ਬਣਾਈ ਆ, ਇਹ ਮੈਂ ਘੱਟੋ ਘੱਟ ਸੱਤ ਅੱਠ ਨੰਬਰ ਦੀ ਸਾਈਜ਼ ਦੀ ਜੇ ਬਣੂਗੀ। ਜੇ ਮਤਲਬ ਆਪਾਂ ਨੇ ਬੜੀ ਛੋਟੀ ਕਰਨੀ, ਉਹ ਆਪਾਂ ਜਿਵੇਂ ਮਰਜ਼ੀ ਕੁੰਡੇ ਇਹ ਜਿਹੜੀਆਂ ਵੱਟਾਂ ਬਣਾਈਆਂ ਉਲਟੀਆਂ ਉਲਟੀਆਂ, ਦੋ ਚਾਰ ਘੱਟ ਵੀ ਕਰ ਸਕਦੇ ਹਾਂ, ਵੱਧ ਵੀ ਕਰ ਸਕਦੇ ਹਾਂ, ਉਹ ਸਾਈਜ਼ ਦੀ ਬਣ ਜਾਣੀ ਆ ਇਹ। ਦੇਖੀਏ, ਇਹਦੇ ਵਿੱਚ ਮੈਂ ਇਹ ਲਾਈਨਾਂ ਪਾਈਆਂ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇਹ ਦਸ ਲਾਈਨਾਂ ਇਹ ਮੈਂ ਪਿੰਕ ਦੀਆਂ ਪਾਈਆਂ ਨੇ ਅਤੇ ਦਸ ਇਹਦੀਆਂ ਦੂਈਆਂ ਲਾਈਨਾਂ ਨੇ ਜਿਹੜੀਆਂ ਆਪਾਂ ਨੇ ਬਣਾਈਆਂ ਨੇ। ਹੁਣ ਇਹ ਵੱਟਾਂ ਮੈਂ ਪਾਈਆਂ ਤੀਆਂ ਤੀਹ, ਤੀਹ ਇੱਧਰ ਸੀਗੀਆਂ। ਦੇਖੀਏ, ਇਹਨੂੰ ਆਪਾਂ ਇਸ ਤਰ੍ਹਾਂ ਦੂਰੀ ਕਰਾਂਗੇ ਪੱਟੀ ਨੂੰ, ਦੂਰੀ ਕਰਕੇ ਆਪਾਂ ਸਾਰੀ ਇਹ ਲਾਈਨ ਦੇ ਨਾਲ ਆਪਾਂ ਲਾਈਨ ਪੂਰੀ ਮਿਲਾਵਾਂਗੇ ਐਦਾਂ ਕਰਕੇ। ਇਹਨੂੰ ਨਾ ਮੈਂ ਇੱਥੋਂ ਤੋਂ ਲਾ ਕੇ ਇੱਥੇ ਤੱਕ ਸਿਲਾਈ ਕਰੂੰਗੀ, ਸਾਰੀਆਂ ਲਾਈਨਾਂ ਦੇ ਨਾਲ ਮਿਲਾ ਕੇ ਆਪਾਂ ਇਹਨੂੰ ਇੱਥੇ ਤੱਕ, ਮਤਲਬ ਇੱਥੋਂ ਤੋਂ ਲੈ ਕੇ ਇੱਥੇ ਤੱਕ ਸਿਲਾਈ ਕਰੂ ਅਤੇ ਇੱਧਰੋਂ ਲੈ ਕੇ ਸਿਲਾਈ ਆ ਸਾਰੇ ਘੇਰੇ ਦੀ ਆਪਾਂ ਇੱਥੇ ਤੱਕ ਕਰਾਂਗੇ। ਦੇਖੀਏ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜੇ ਕਿਸੇ ਨੂੰ ਮਾੜਾ ਮੋਟਾ ਵੀ ਉਲਟਾ ਸਿੱਧਾ ਆਉਂਦਾ, ਇਹ ਸਿੱਧ ਜਮਾਂ ਹੀ ਇਹ ਉਲਟੀਆਂ ਉਲਟੀਆਂ ਵੱਟਾਂ ਨੇ, ਕੁਛ ਨਹੀਂ ਕਰਨਾ, ਇਹ ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ ਇਹ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਮੈਂ ਤੁਹਾਨੂੰ ਹੁਣ ਇਹਦੀ ਸਿਲਾਈ ਸਲੂਈ ਕਰਕੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿਵੇਂ ਬਣਨੀ ਆ। ਬਸ ਇੱਦਾਂ ਹੀ ਆ, ਇਹਨੂੰ ਦੂਰੀ ਕਰੋ, ਦੂਰੀ ਕਰਕੇ ਇੱਥੋਂ ਧਰਨਾ ਆਪਾਂ ਨੇ ਸਿਲਾਈ ਇੱਥੇ ਤੱਕ ਲਿਆਉਣੀ ਆ। ਇਹ ਸਿਲਾਈ ਮੈਂ ਤੁਹਾਨੂੰ ਬਾਅਦ 'ਚ ਕਰਕੇ ਦਿਖਾਉਣੀ ਆ, ਪਹਿਲਾਂ ਮੈਂ ਤੁਹਾਨੂੰ ਆਹ ਸਿਲਾਈ ਕਰੂੰਗੀ ਇੱਧਰੋਂ। ਇੱਧਰ ਆਪਣੀ ਸਿਲਾਈ ਹੋ ਗਈ ਆ, ਦੇਖੀਏ ਇੰਨੀ ਸਿਲਾਈ ਮੈਂ ਕਰ ਲਈ ਇਹ ਸਾਈਡਾਂ ਦੋਨਾਂ ਦੀ, ਅਤੇ ਮਤਲਬ ਆਹ ਸਿਲਾਈ ਆ ਰਾਹ ਲਾ ਲਈ। ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹਦੀ ਸਿਲਾਈ ਵੀ ਆਪਾਂ ਨੇ ਕਿਵੇਂ ਕਰਨੀ ਆ। ਦੇਖੀਏ, ਇਹਨੂੰ ਆਪਾਂ ਇੱਦਾਂ ਫੜਾਂਗੇ, ਆਪਾਂ ਉੱਨ ਲਵਾਂਗੇ, ਆਪਾਂ ਥੋੜ੍ਹੀ ਜਿਹੀ ਲੰਬੀ ਕਰਕੇ ਇਹਨੂੰ ਰੱਖਾਂਗੇ, ਇੱਥੋਂ ਲਵਾਂਗੇ। ਦੇਖੀਏ, ਜਿਹੜੀ ਆਪਣੀ ਸੰਗਲੀ ਵਾਲਾ ਕੁੰਡਾ ਇੱਕ ਇੱਕ ਆਹ ਚੈਨ ਜਿਹੀ ਬਣਾਈ ਆ, ਆਪਾਂ ਇਹੀ ਇਹੀ ਕੁੰਡਾ ਚੱਕਣਾ। ਦੇਖੀਏ, ਇਕੱਲਾ ਇਕੱਲਾ ਕੁੰਡਾ ਚੱਕਾਂਗੇ ਚੈਨ ਵਾਲਾ। ਇੱਥੇ ਤੱਕ ਚੱਕਾਂਗੇ ਆਪਾਂ ਜਿੱਥੇ ਤੱਕ ਆਪਣੀਆਂ ਲਾਈਨਾਂ ਨੇ ਇਹ।
ਚੈਨ ਵਾਲਾ ਇਹ ਇਕੱਲਾ ਇਕੱਲਾ ਕੁੰਡਾ ਆਪਣਾ, ਚੈਨ ਹੀ ਚੱਕਣੀ ਹੈ ਜਿਹੜੀ ਆਪਾਂ ਕੁੰਡਾ ਕਰਿਆ ਹੋਇਆ। ਦੇਖੀਏ, ਦੋ ਚਾਰ ਕੁੰਡੇ ਆਪਾਂ ਥੋੜ੍ਹੇ ਜਿਹੇ ਇੱਧਰੋਂ ਮੈਂ ਵੱਧ ਚੱਕੇ ਨੇ, ਇੱਧਰੋਂ ਵੀ ਆਪਾਂ ਦੋ ਵੱਧ ਲਵਾਂਗੇ, ਇੱਥੇ ਤੱਕ ਕਰਾਂਗੇ। ਦੇਖੀਏ, ਬਹੁਤ ਪਿਆਰ ਨਾਲ ਆਪਾਂ ਸਾਰੀ ਐਨ ਇੱਕ ਜਿਹੀ ਕਰਨੀ ਹੈ ਇਹ। ਆਰਾਮ ਨਾਲ ਇਹਨੂੰ ਆਪਾਂ ਖਿੱਚਾਂਗੇ। ਆ ਦੇਖੀਏ, ਜਿਹੜਾ ਪੈਰ ਆਪਣਾ ਵਾਧੂ ਹੈ ਨਾ, ਇਹ ਥੋੜ੍ਹੀ ਜਿਹੀ ਆਪਾਂ ਇਹਦੀ ਸਿਲਾਈ ਲਾਵਾਂਗੇ। ਦੇਖੀਏ, ਜੁੱਤੀ ਆਪਣੀ ਬਣ ਕੇ ਹੋ ਗਈ, ਸਿਲਾਈ ਹੋ ਗਈ ਸਾਰੀ। ਦੇਖੀਏ, ਇਹ ਜਿਹੜਾ ਆਹ ਮੈਂ ਬਣਾਇਆ, ਇਹ ਵੀ ਮੈਂ ਸਿਲਾਈ ਨਾਲ ਬੁਣ ਕੇ ਲਾਇਆ। ਜੁੱਤੀ ਆਪਣੀ ਬਣ ਕੇ ਹੋ ਗਈ ਤਿਆਰ। ਦੇਖੀਏ ਕਿੰਨੀ ਵਧੀਆ ਲੱਗਦੀ ਹੈ ਬਣੀ ਹੋਈ, ਐਨ ਪੈਰ 'ਚ ਵੀ ਐਨ ਫਿੱਟ ਹੈ। ਜਿਹੜਾ ਇਹ ਮੈਂ ਸਿਲਾਈ ਨਾਲ ਬੁਣ ਕੇ ਲਾਇਆ, ਦੇਖੀਏ ਕੋਈ ਇਹਦੇ ਵਿੱਚ ਕੁਛ ਨਹੀਂ ਪਾਇਆ, ਕੱਲੀਆਂ ਸਿਲਾਈਆਂ ਨਾਲ, ਕੋਈ ਖਰੋਸੀਆ ਨਹੀਂ ਕਰਿਆ, ਸਿਲਾਈ ਨਾਲੇ ਬੁਣ ਕੇ ਬਣਾਇਆ ਇਹ। ਦੇਖੀਏ, ਜੇ ਤੁਹਾਨੂੰ ਵੀਡੀਓ ਮੇਰੀ ਵਧੀਆ ਲੱਗੀ ਤਾਂ like ਜ਼ਰੂਰ ਕਰਿਆ ਕਰੋ ਅਤੇ subscribe ਕਰੋ ਜੇ ਨਹੀਂ ਕਰਿਆ, ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਵੀਡੀਓ ਮੇਰੀ ਕੈਸੀ ਲੱਗੀ ਹੈ। ਧੰਨਵਾਦ ਜੀ।